ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਸਪੈਸ਼ਲ ਹੈ ਜੀ, ਤੁਹਾਡੇ ਲਈ ਲੈ ਕੇ ਆਏ ਹਾਂ। ਜਿਵੇਂ ਹੁਣ ਤੀਆਂ ਦਾ ਤਿਉਹਾਰ ਆ ਰਿਹਾ ਤੇ ਰੱਖੜੀ ਸਪੈਸ਼ਲ ਆ ਰਿਹਾ ਜੀ, ਤੇ ਉਹਦੇ ਵਾਸਤੇ ਤੇ ਮਤਲਬ Offer ਦੇ ਵਿੱਚ ਸੂਟ ਲੈ ਕੇ ਆਏ ਹਾਂ। ਹੈਂਡ ਵਰਕ ਸੂਟ ਹੈ ਜੀ, ਇਹ ਕਰੇਵ ਸਟੱਫ ਹੈ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਆਪਣੀ ਬੁਟੀਕ ਤੇ ਰੈਡੀ ਹੋਈ ਹੈ ਜੀ ਸੂਟ। ਠੀਕ ਹੈ ਜੀ, ਦਿਖਾਉਂਦੇ ਨੇ ਵਿੱਚੋਂ ਕੋਈ ਪਸੰਦ ਆਉਂਦਾ ਤਾਂ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ nine triple eight six seven two one double zero. ਹਾਂਜੀ, ਜਿਵੇਂ ਇਹ ਸੂਟ ਹੈ, ਪੀਚ ਕਲਰ ਦਾ ਸੂਟ ਹੈ ਜੀ ਇਹ, ਤੇ ਟੋਟਲੀ ਹੈਂਡ ਵਰਕ ਹੈ ਜੀ। ਜ਼ਿਆਦਾਤਰ ਇਹਦੇ ਉੱਤੇ ਜੀ ਦਬਕਾ ਲੱਗਿਆ ਹੋਇਆ। ਇਹ ਆਪਣੀ ਬੁਟੀਕ ਤੇ ਰੈਡੀ ਕਰਵਾਇਆ ਜੀ ਆਪਾਂ ਨੇ। ਠੀਕ ਹੈ ਜੀ, ਜਿਵੇਂ ਹੁਣ ਤਿਉਹਾਰ ਆ ਰਿਹਾ ਉਹਦੇ ਵਾਸਤੇ, ਜਿਵੇਂ ਆਪਾਂ ਨੇ ਕਿਸੇ ਨੂੰ ਗਿਫਟ ਦੇਣਾ ਹੁੰਦਾ ਰੱਖੜੀ ਤੇ, ਤੇ ਇਦਾਂ ਤੁਸੀਂ ਲੈ ਸਕਦੇ ਹੋ ਸੂਟ। ਇਦਾਂ ਫਰੰਟ ਬਹੁਤ ਸੋਹਣਾ ਹੈ ਜੀ ਇਹਦਾ, ਇਹ ਦੇਖੋ ਲਾਈਨਿੰਗ ਦੇ ਵਿੱਚ ਫਰੰਟ ਹੈ ਤੇ ਨੀਚੇ ਘੇਰੇ ਤੇ ਵੀ ਵਰਕ ਕੀਤਾ ਹੈ, ਹੈਵੀ ਘੇਰਾ ਬਣਾਇਆ ਹੋਇਆ ਜੀ। ਠੀਕ ਹੈ ਜੀ, ਤੇ ਬਾਜੂ ਤੇ ਵੀ ਵਰਕ ਹੈ ਜੀ, ਨੀਚੇ ਪਲਜ਼ ਵਰਕ ਤੇ ਉੱਪਰ ਹੈਂਡ ਵਰਕ ਵੀ ਕੀਤਾ ਹੋਇਆ। ਤੇ ਇਹਦੇ ਨਾਲ ਕੰਟਰਾਸਟ ਦੇ ਵਿੱਚ ਸੂਟ ਹੈ ਜੀ, ਤੇ ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਹੈ। ਜਿਹੜਾ ਦੁਪੱਟਾ ਹੈ ਜੀ ਪਿਓਰ ਔਰਗੈਂਜ਼ਾ ਹੈ ਜੀ। ਬਹੁਤ ਸੋਹਣਾ party wear ਸੂਟ ਹੈ, ਲੇਟੈਸਟ ਡਿਜ਼ਾਈਨ ਹੈ। ਇਦਾਂ ਗੋਟਾ ਪੱਤੀ ਨਾਲ ਬੇਲ ਪਾਈ ਹੋਈ ਹੈ ਤੇ ਫੋਰ ਸਾਈਡ ਇਦਾਂ ਕੱਟ ਵਰਕ ਕੀਤਾ ਹੋਇਆ ਤੇ ਸੈਂਟਰ ਦੇ ਵਿੱਚ ਪੂਰੇ ਦੁਪੱਟੇ ਤੇ ਪਲਜ਼ ਵਰਕ ਲੱਗਿਆ ਹੋਇਆ ਜੀ। ਕੰਟਰਾਸਟ ਬਹੁਤ ਸੋਹਣਾ ਕੰਟਰਾਸਟ ਹੈ ਜੀ। ਪੰਜ ਹਜ਼ਾਰ ਪ੍ਰਾਈਸ ਹੈ ਜੀ ਸੂਟ ਦਾ। ਹਾਂਜੀ, ਸਕਾਈ ਕਲਰ ਹੈ ਜੀ, ਇਹ ਵੀ ਟੋਟਲੀ ਹੈਂਡ ਵਰਕ ਹੈ ਜੀ। ਦੇਖੋ ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਵਰਕ। ਜ਼ਿਆਦਾਤਰ ਜਿਹੜੇ ਸੂਟ ਹੈ ਇਹਨਾਂ ਉੱਤੇ ਦਬਕਾ ਲੱਗਿਆ ਹੋਇਆ ਤੇ ਪਲਸ ਵਰਕ ਲੱਗਿਆ ਹੋਇਆ, ਤੇ ਜਿਹੜਾ ਇਹ ਵਰਕ ਹੁੰਦਾ ਇਹ ਮਤਲਬ ਥੋੜਾ ਕੋਸਟਲੀ ਵਰਕ ਹੁੰਦਾ ਜੀ ਇਹ, ਪਰ ਅਸੀਂ ਇਹ ਲੈਸ ਦੇ ਵਿੱਚ ਦੇ ਰਹੇ ਹਾਂ। ਪੰਜ ਹਜ਼ਾਰ ਪ੍ਰਾਈਸ ਹੈ ਜੀ ਸੂਟ ਦਾ। ਪੂਰੇ ਫਰੰਟ ਤੇ ਇਦਾਂ ਵਰਕ ਹੈ ਜੀ, ਪੂਰੇ ਤੇ ਫਰੰਟ ਤੇ ਤੇ ਛੋਟੇ ਫਲਾਵਰ ਵੀ ਪਾਏ ਹੋਏ ਆ। ਇਦਾਂ ਡਿਜ਼ਾਈਨਿੰਗ ਹੈ ਵੱਡੇ ਫਲਾਵਰਾਂ ਦੇ ਵਿੱਚ, ਤੇ ਇਹਦੀ ਲੈਂਥ ਦਾ ਕੋਈ ਇਸ਼ੂ ਨਹੀਂ। ਠੀਕ ਹੈ ਜੀ, ਜਿੰਨੀ ਮਰਜ਼ੀ ਤੁਸੀਂ ਰੈਡੀ ਕਰਵਾ ਸਕਦੇ ਹੋ ਲੈਂਥ। ਤੇ ਇਹ ਬਾਜੂ ਤੇ ਵਰਕ ਹੈ ਜੀ। ਇਹ ਵੀ ਕੰਟਰਾਸਟ ਦੇ ਵਿੱਚ ਸੂਟ ਹੈ ਜੀ। ਜਿਹੜੀ ਅੱਜ ਦੀ ਵੀਡੀਓ ਸਾਰੇ ਹੀ ਕੰਟਰਾਸਟ ਦੇ ਵਿੱਚ ਸੂਟ ਹੈ ਜੀ। ਔਰਗੈਂਜ਼ਾ ਦਾ ਦੁਪੱਟਾ, ਫੋਰ ਸਾਈਡ ਇਦਾਂ ਕੱਟ ਵਰਕ ਹੈਂਡ ਵਰਕ ਨਾਲ ਪੂਰੇ ਦੁਪੱਟੇ ਤੇ ਬੂਟੀਆਂ ਪਾਈ ਹੋਈਆਂ ਤੇ ਇਦਾਂ ਸਾਈਡ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈ ਜੀ ਦੁਪੱਟੇ ਦਾ। ਇੱਕ ਸਾਈਡ ਕੰਟਰਾਸਟ ਬਹੁਤ ਸੋਹਣਾ ਹੈ ਜੀ, ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਹੈ ਜੀ। ਇਹਦੇ ਵਿੱਚ ਚਾਰ ਕਲਰ ਹੈ ਜੀ, ਦਿਖਾਉਂਦੇ ਹਾਂ ਤੁਹਾਨੂੰ।
ਪਿੰਕ ਕਲਰ ਹੈ ਜੀ। ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ, ਪ੍ਰਾਈਸ ਵੀ ਸੇਮ ਰਹੇਗਾ ਜੀ। ਤੇ ਬਾਕੀ ਚੁਆਇਸ ਤੁਹਾਡੀ ਆਪਣੀ ਹੈ ਜੀ। ਇੱਦਾਂ ਡਿਜ਼ਾਈਨਰ ਦੁਪੱਟਾ ਹੈ ਜੀ ਹੈਂਡ ਵਰਕ ਦਾ, ਤੇ ਔਰਗੈਂਜਾ ਸਟੱਫ ਹੈ ਜੀ ਦੁਪੱਟੇ ਦਾ, ਤੇ ਸੂਟ ਦਾ ਸਟੱਫ ਕਰੇਬ ਹੈ ਜੀ। ਹਾਂਜੀ, ਇੱਕ ਲੈਮਨ ਕਲਰ ਹੈ ਜੀ, ਇਹ ਵੀ ਕਲਰ ਬਹੁਤ ਸੋਹਣਾ ਹੈ ਜੀ ਲੈਮਨ ਕਲਰ ਦੇ ਵਿੱਚ, ਤੇ ਇਹਦੇ ਨਾਲ ਸੀ ਗ੍ਰੀਨ ਦੁਪੱਟਾ ਹੈ ਜੀ। ਇਹ ਵੀ ਕੰਟਰਾਸਟ ਬਹੁਤ ਸੋਹਣਾ ਹੈ ਜੀ। ਇੱਕ ਪੀਚ ਕਲਰ, ਕਲਰ ਚਾਰੋਂ ਬਹੁਤ ਸੋਹਣੇ ਹੈ, ਤੇ ਇਹਦੇ ਨਾਲ ਗਾਜਰੀ ਕਲਰ ਦਾ ਦੁਪੱਟਾ ਹੈ ਜੀ। ਠੀਕ ਹੈ ਜੀ। ਹਾਂਜੀ, ਇਹ ਡਿਜ਼ਾਈਨ ਹੈ, ਪਲਸ ਵਰਕ ਵਾਲਾ ਡਿਜ਼ਾਈਨ ਹੈ ਜੀ। ਇਹ ਸੈਂਟਰ ਦੇ ਵਿੱਚ ਛੋਟੇ ਫਲਾਵਰ ਤੇ ਸਾਈਡਾਂ ਦੇ ਵਿੱਚ ਇਹ ਪਲਸ ਵਰਕ ਲਗਾਇਆ ਹੋਇਆ। ਸਟੱਫ ਕਰੇਬ ਰਹੇਗਾ। ਕਲਰ ਵੀ ਬਹੁਤ ਪਿਆਰਾ ਹੈ ਜੀ, ਸਕਾਈ ਜਿਹਾ ਕਲਰ ਹੈ, ਬਹੁਤ ਸੋਹਣਾ। ਤੇ ਨੀਚੇ ਘੇਰੇ ਤੇ ਵੀ ਬੇਲ ਪਾਈ ਹੋਈ ਹੈ ਵੀ ਬਹੁਤ ਵਧੀਆ। ਤੇ ਇੱਧਰ ਇਹ ਬਾਜੂ ਤੇ ਵੀ ਵਰਕ ਹੈ ਜੀ। ਸਟੱਫ ਕਰੇਬ ਰਹੇਗਾ ਜੀ ਸਾਰੇ ਸੂਟਾਂ ਦਾ। ਤੇ ਇਹਦੇ ਨਾਲ ਚਨੌਨ ਦਾ ਦੁਪੱਟਾ, ਪੂਰੇ ਦੁਪੱਟੇ ਤੇ ਹੈਂਡ ਵਰਕ ਹੈ ਜੀ ਕੀਤਾ ਹੋਇਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ ਜੀ ਸੂਟ ਦਾ। ਕੱਟ ਵਰਕ ਹੈ ਜੀ ਪਲਜ਼ ਨਾਲ, ਤੇ ਬਾਰਡਰ ਬਣਿਆ ਹੋਇਆ ਦੁਪੱਟੇ ਦੇ ਵੀ ਪੱਲਿਆਂ ਤੇ, ਤੇ ਸੈਂਟਰ ਦੇ ਵਿੱਚ ਫਲਾਵਰ ਹੈ ਜੀ। ਇਹਦੇ ਵਿੱਚ ਵੀ ਚਾਰ ਕਲਰ ਹੈ, ਦਿਖਾਉਂਦੀ ਹਾਂ ਤੁਹਾਨੂੰ। ਹਾਂਜੀ, ਪਿਸਤਾ ਗ੍ਰੀਨ ਕਲਰ ਹੈ, ਇਹ ਵੀ ਕਲਰ ਬਹੁਤ ਪਿਆਰਾ, ਡਿਜ਼ਾਈਨਿੰਗ ਸੇਮ ਰਹੇਗੀ ਜੀ।
मीटर कम ना।
ਤੇ ਡਿਜ਼ਾਈਨਰ ਦੁਪੱਟਾ, ਚਨੌਨ ਦਾ ਦੁਪੱਟਾ ਹੈ ਜੀ।
एक मीटर
ਹਾਂਜੀ, ਇਹ ਕਲਰ ਹੈ ਜੀ, ਇਹ ਵੀ ਕਲਰ ਬਹੁਤ ਪਿਆਰਾ ਹੈ।
ऊपर
ਹਰੇਕ ਕਲਰ ਦੀ ਆਪਣੀ ਗਰੇਸ ਹੈ ਜੀ। ਇਹ ਡਿਜ਼ਾਈਨਰ ਦੁਪੱਟਾ, ਪ੍ਰਾਈਸ ਸੇਮ ਰਹੇਗਾ ਜੀ, ਪੰਜ ਹਜ਼ਾਰ ਪ੍ਰਾਈਸ। ਹਾਂਜੀ, ਲਾਈਟ ਪੀਚ ਕਲਰ, ਗੋਟਾ ਪੱਤੀ ਵਾਲਾ ਡਿਜ਼ਾਈਨ ਹੈ। ਇਹ ਫਰੰਟ ਵੀ ਡਿਜ਼ਾਈਨਿੰਗ ਹੈ
ਜਾਲੀ ਦਾ ਜਿੰਨੇ ਮਰਜ਼ੀ ਬਣਾ
ਤੇ ਨੀਚੇ ਘੇਰੇ ਤੇ ਵੀ ਵਰਕ ਹੈ ਜੀ, ਬਹੁਤ ਸੋਹਣਾ। ਟੋਟਲੀ ਹੈਂਡ ਵਰਕ ਸੂਟ ਹੈ ਜੀ, ਆਰੀ ਵਰਕ ਵੀ ਕੀਤਾ ਹੋਇਆ ਇਹਦੇ ਉੱਤੇ ਤੇ ਗੋਟਾ ਪੱਤੀ ਵੀ ਜੀ।
ਤੇ ਦੁਪੱਟੇ ਤੇ ਪੂਰੇ ਤੇ ਹੈਂਡ ਵਰਕ ਕੀਤਾ ਹੋਇਆ। ਫੋਰ ਸਾਈਡ ਇਦਾਂ ਬੇਲ ਪਾਈ ਹੋਈ ਹੈ ਜੀ,
ਨਹੀਂ, ਆਪਣੇ ਕੋਲ ਸਾਰੇ ਜੈਨੂਅਨ
ਬੂਟੀਆਂ ਪਾਈ ਹੋਈਆਂ ਤੇ ਡੋਟਸ ਦੇ ਵਿੱਚ ਵਰਕ। ਇਹ ਵੀ ਸੂਟ ਬਹੁਤ ਪਿਆਰਾ, ਲਾਈਟ ਤੇ ਕਲਰ ਦਾ ਕੰਬੀਨੇਸ਼ਨ।
ਪੈਂਟ
ਹਾਂਜੀ, ਲਵੈਂਡਰ ਕਲਰ, ਪੂਰੇ ਫਰੰਟ ਤੇ ਵਰਕ ਤੇ ਨੀਚੇ ਘੇਰੇ ਤੇ ਵੀ ਡਿਜ਼ਾਈਨ ਪਾਇਆ ਹੋਇਆ, ਹੈਵੀ ਘੇਰਾ ਵਰਕ ਕੀਤਾ ਹੋਇਆ ਜੀ। ਇਹ ਵੀ ਕੰਟਰਾਸਟ ਦੁਪੱਟੇ ਨਾਲ ਸੂਟ ਹੈ ਜੀ। ਡਾਰਕ ਪਰਪਲ ਕਲਰ ਦੀ ਇਹਦੇ ਨਾਲ ਦੁਪੱਟਾ ਹੈ ਜੀ। ਦੁਪੱਟੇ ਦੇ ਇਦਾਂ ਫੋਰ ਸਾਈਡ ਬੇਲ ਪਾਈ ਹੋਈ ਹੈ, ਸੈਂਟਰ ਦੇ ਵਿੱਚ ਵੀ ਫਲਾਵਰ ਪਾਏ ਹੋਏ ਆ ਜੀ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ ਜੀ ਸੂਟ ਦਾ। ਹਾਂਜੀ, ਪਿਸਤਾ ਗ੍ਰੀਨ ਕਲਰ ਤੇ ਮਹਿੰਦੀ ਗ੍ਰੀਨ ਦੁਪੱਟੇ ਦੇ ਨਾਲ ਇਹਦਾ ਕੰਟਰਾਸਟ। ਦੁਪੱਟੇ ਬਹੁਤ ਸੋਹਣਾ ਹੈ ਜੀ। ਇਹ ਤਾਂ ਫੋਰ ਸਾਈਡ ਡਿਜ਼ਾਈਨ ਹੈ ਜੀ ਦੁਪੱਟੇ ਦਾ। ਠੀਕ ਹੈ ਜੀ, ਇਹਦੇ ਵਿੱਚ ਵੀ ਚਾਰ ਕਲਰ ਹੈ। ਇੱਕ ਇਹਦੇ ਵਿੱਚ ਪੀਚ ਕਲਰ ਹੈ ਜੀ ਤੇ ਮਾਊਸ ਕਲਰ ਦਾ ਦੁਪੱਟਾ, ਲੈਮਨ ਕਲਰ, ਇਹ ਵੀ ਕੰਟਰਾਸਟ ਦੇ ਵਿੱਚ ਹੈ। ਠੀਕ ਹੈ ਜੀ, ਕਲਰ ਸਾਰੇ ਬਹੁਤ ਸੋਹਣੇ ਆ, ਕੰਟਰਾਸਟ ਬਹੁਤ ਵਧੀਆ ਜੀ ਸਾਰੇ ਸੂਟਾਂ ਦਾ। ਹਾਂਜੀ, ਗ੍ਰੇ ਕਲਰ, ਫਰੰਟ ਤੇ ਇਹਨਾਂ ਪੂਰੇ ਤੇ ਹੈਂਡ ਵਰਕ ਕੀਤਾ ਹੋਇਆ। ਠੀਕ ਹੈ ਜੀ, ਮਲਟੀ ਸ਼ੇਡ ਦੇ ਵਿੱਚ ਵਰਕ ਹੈ ਜੀ। ਤੇ ਇੱਧਰ ਹੀ ਬਾਜੂ ਦੀ ਡਿਜ਼ਾਈਨਿੰਗ ਆ ਗਈ। ਲੈਸ ਦੇ ਵਿੱਚ ਸੂਟ ਹੈ ਜੀ ਸਾਰੇ ਹੀ, ਤੇ ਵੈਸੇ ਤਾਂ ਇਹਨਾਂ ਦਾ ਰੇਟ ਜ਼ਿਆਦਾ ਹੈ, ਪਰ ਲੈਸ ਦੇ ਵਿੱਚ ਪੰਜ ਹਜ਼ਾਰ ਪ੍ਰਾਈਸ ਹੈ ਜੀ। ਇੱਦਾਂ ਦੁਪੱਟਾ ਹੈ ਜੀ ਇਹਦਾ। ਇਹ ਵੀ ਕਲਰ ਬਹੁਤ ਸੋਹਣਾ, ਗ੍ਰੇ ਕਲਰ ਤੇ ਡਿਜ਼ਾਈਨਰ ਦੁਪੱਟਾ। ਤੇ ਜਿਹੜੇ ਦੁਪੱਟੇ ਆ ਇਹਨਾਂ ਨਾਲ ਹੈਂਡ ਵਰਕ ਸੂਟਾਂ ਨਾਲ ਢਾਈ ਮੀਟਰ ਦੇ ਦੁਪੱਟੇ ਆ ਜੀ। ਇੱਦਾਂ ਮਲਟੀ ਸ਼ੇਡ ਦੇ ਵਿੱਚ ਵਰਕ
शादी के बाद देखते हैं।
ਤੇ ਮਾਊਸ ਕਲਰ।
उनको शॉर्ट में दे देते थे, लेकिन ये।
ਇਹ ਵੀ ਕਲਰ ਬਹੁਤ ਸੋਹਣਾ ਹੈ ਜੀ। ਸਾਰੇ ਕਲਰ ਸਰਦਾਰੀ ਦੇ ਕਲਰ ਹੈ ਜੀ ਤੇ party wear ਸੂਟ ਆ, ਫੰਕਸ਼ਨ ਵਾਸਤੇ ਸੂਟ ਹੈ ਜੀ, ਬਹੁਤ ਵਧੀਆ। ਠੀਕ ਹੈ ਜੀ। ਤੇ ਦੁਪੱਟੇ ਚਿਨੌਨ ਦੇ ਆ, ਢਾਈ ਮੀਟਰ ਦੇ ਦੁਪੱਟੇ। ਹਾਂਜੀ, ਇਹਦੇ ਉੱਤੇ ਵੀ ਮਲਟੀ ਸ਼ੇਡ ਦੇ ਵਿੱਚ ਵਰਕ ਹੈ, ਸਟੱਫ ਕਰੇਪ ਰਹੇਗਾ ਜੀ। ਪੂਰਾ ਫਰੰਟ ਹੈਵੀ ਵਰਕ ਨਾਲ ਕੀਤਾ ਹੋਇਆ। ਕਲਰ ਵੀ ਬਹੁਤ ਪਿਆਰਾ ਹੈ ਜੀ ਤੇ ਕੰਟਰਾਸਟ ਵੀ ਬਹੁਤ ਸੋਹਣਾ ਹੈ ਜੀ ਵਰਕ ਦਾ। ਡਿਜ਼ਾਈਨ ਵੀ ਅਲੱਗ ਤੋਂ ਹੈ, ਮਿਰਰ ਵਰਕ ਵੀ ਲੱਗਿਆ ਹੋਇਆ ਜੀ। ਇਹ ਬਾਜੂ ਤੇ ਵਰਕ ਹੈ ਜੀ, ਸਟੱਫ ਕਰੇਪ ਰਹੇਗੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫੇਰ ਮਿਲਦੇ ਹਾਂ ਵਧੀਆ ਵਧੀਆ ਸੂਟ ਲੈ ਕੇ। ਤੇ ਜੇ ਤੁਸੀਂ ਆਰਡਰ ਤੇ ਤਿਆਰ ਕਰਵਾਉਣਾ ਚਾਹੁੰਦੇ ਹੋ, ਉਹ ਵੀ ਅਸੀਂ ਤਿਆਰ ਕਰਵਾ ਕੇ ਦਿੰਦੇ ਹਾਂ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।